ਲੈ ਵੀ ਮਿੱਤਰੋ, ਆਹ ਮੈਚ ਕਹਿੰਦੇ ਸਿਰਾ ਹੋਇਆ। ਕਹਿੰਦੇ ਗੋਪੀ ਭਲਵਾਨ ਸੰਦੀਪ ਦੋਦੇ ਵਾਲੇ ਨੂੰ ਲਿਆਇਆ, ਮੈਚ ਕਹਿੰਦੇ ਸਿਰਾ ਹੋ ਗਿਆ। ਪ੍ਰੀਤ ਲੱਧੂ ਵਾਲੀਆ ਸੀ ਇੱਕ ਪਾਸੇ, ਕਹਿੰਦੇ ਮੈਦਾਨੇ ਜੰਗ ਬਣ ਗਿਆ। ਕਹਿੰਦੇ ਇਹ ਮੈਚ ਸਿਰਾ ਗੱਲਬਾਤ ਹੋਈ ਗਈ। ਦੱਸਿਓ ਤੁਹਾਨੂੰ ਸੰਦੀਪ ਦੋਦੇ ਵਾਲੇ ਦੀਆਂ ਰੇਡਾਂ ਕਿਵੇਂ ਲੱਗਦੀਆਂ ਨੇ, ਪ੍ਰੀਤ ਦੇ ਜੱਫੇ ਕਿਵੇਂ ਲੱਗਦੇ ਨੇ, ਗੋਪੀ ਭਲਵਾਨ ਦੇ, ਏਕਮ ਦੇ। ਆਹ ਦੇਖੋ ਪਤੰਦਰ ਲਾ ਲਾ ਮਾਰਦਾ, ਐਵੇਂ ਨਹੀਂ ਦੁਨੀਆ ਉੱਡਣਾ ਬਾਜ ਕਹਿੰਦੀ ਚੰਦਰੇ ਨੂੰ, ਗੱਲਾਂ ਐਵੇਂ ਨਹੀਂ ਹੁੰਦੀਆਂ। ਆਹ ਦੇਖ ਲਓ, ਪ੍ਰੀਤ ਵੀ ਕਹਿੰਦੇ ਵੱਡੇ ਵੱਡੇ ਮੱਲਾਂ ਨੂੰ ਢਾਉਂਦਾ ਰਿਹਾ। ਆਹ ਦੇਖ ਲਓ, ਗੱਭਰੂ ਬੱਲੇ ਬੱਲੇ ਕਰਾ ਗਿਆ। ਕਹਿੰਦੇ ਮੈਚ ਸਿਰਾ ਲੱਗਿਆ, ਇਹ ਸਿਰਾ ਗੱਲਬਾਤ ਹੋ ਗਈ। ਕਿਵੇਂ ਲੱਗੀ ਤੁਹਾਨੂੰ ਫਿਰ ਗੋਪੀ, ਕਿਵੇਂ ਲੱਗ ਰਿਹਾ ਫਿਰ ਤੁਹਾਨੂੰ ਇਹ ਮੈਚ, ਕਮੈਂਟਾਂ 'ਚ ਦੱਸਿਓ। ਸਿਰੇ ਗੱਲਬਾਤ ਹੋ ਗਈ, ਸਿਰੇ ਹੀ ਸਿਰੇ ਲਾਤਾ। ਕਹਿੰਦੇ ਉਧਰੋਂ ਏਕਮ ਤੇ ਗੋਪੀ ਭਲਵਾਨ, ਕਹਿੰਦੇ ਕੋਈ ਰੇਡਰ ਖੰਗਣ ਹੀ ਨਹੀਂ ਦਿੱਤਾ। ਇਹ ਵੀ ਜੋੜੀ ਕਹਿੰਦੇ ਅੱਜ ਕੱਲ੍ਹ ਪਹਿਲੇ ਨੰਬਰ ਤੇ ਆਉਂਦੀ ਆ। ਦੇਖ ਲਓ, ਧੂੜਾ ਉਠਾਤੀ। ਲੈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਕਰੋ ਤੁਹਾਡੇ ਭਰਾ ਨੂੰ ਸਪੋਰਟ। ਕਬੱਡੀ ਨੂੰ ਪਿਆਰ ਕਰਨ ਵਾਲੇ ਮਾਂ ਖੇਡ ਕਬੱਡੀ ਕਮੈਂਟਾਂ 'ਚ ਜ਼ਰੂਰ ਲਿਖਿਆ ਕਰੋ। ਜਿਹੜੇ ਜਿਹੜੇ ਕਬ- ਖਿਡਾਰੀ ਦੇ ਤੁਸੀਂ ਫੈਨ ਹੋ, ਉਹ ਵੀ ਕਮੈਂਟਾਂ 'ਚ ਲਿਖਿਆ ਕਰੋ, ਕਰੋ ਸਪੋਰਟ। ਦੱਸਿਓ ਫਿਰ ਆਹ ਮੈਚ ਤੁਹਾਨੂੰ ਕਿਵੇਂ ਲੱਗਿਆ, ਗੱਲਬਾਤ ਸਿਰੇ ਹੀ ਹੋ ਗਈ ਆਹ ਮੈਚ।